ਤਾਂ ਇਹ ਤਸਵੀਰਾਂ ਜੋ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਬਿਜਲੀ ਤੋਂ ਪਰੇਸ਼ਾਨ ਹੋਏ ਲੋਕਾਂ ਦੀਆਂ ਤਸਵੀਰਾਂ ਨੇ, ਜਿਨ੍ਹਾਂ ਨੇ ਅੱਧੀ ਰਾਤ ਨੂੰ ਸੜਕਾਂ ਦੇ ਉੱਤੇ ਧਰਨਾ ਲਗਾ ਦਿੱਤਾ। ਤਾਂ ਅੰਮ੍ਰਿਤਸਰ ਦੇ ਲੋਹਗੜ੍ਹ ਨਜ਼ਦੀਕ ਹਿੰਦੁਸਤਾਨ ਬਸਤੀ ਦੇ ਲੋਕਾਂ ਵੱਲੋਂ ਸੜਕ ਤੇ ਧਰਨਾ ਲਗਾਇਆ ਗਿਆ। ਤਾਂ ਪਿਛਲੇ ਕਈ ਦਿਨਾਂ ਤੋਂ ਬਿਜਲੀ ਨਾ ਆਉਣ ਤੋਂ ਪਰੇਸ਼ਾਨ ਦੱਸੇ ਜਾ ਰਹੇ ਨੇ। ਇਲਾਕਾ ਨਿਵਾਸੀਆਂ ਨੇ ਪਰੇਸ਼ਾਨ ਦੌਰਾਨ ਇਹ ਸਾਰਾ ਧਰਨਾ ਲਗਾਇਆ ਕਿ ਬਿਜਲੀ ਵਿਭਾਗ ਦੇ ਵੱਲੋਂ ਕੋਈ ਉਹਨਾਂ ਦਾ ਪੱਕਾ ਹੱਲ ਕੀਤਾ ਜਾਵੇ। ਤਾਂ ਲੋਹਗੜ੍ਹ ਦੇ ਨਜ਼ਦੀਕ ਦੋਵੇਂ ਆਉਣ ਜਾਣ ਵਾਲੇ ਰਸਤੇ ਨੇ ਜਿਹੜੇ ਪਬਲਿਕ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਬੰਦ ਕੀਤੇ ਜਾ ਚੁੱਕੇ ਨੇ। ਹੁਣ ਘਰਾਂ ਦੇ ਵਿੱਚ ਪੀਣ ਲਈ ਪਾਣੀ ਨਹੀਂ ਹੈ, ਬਹੁਤ ਸਾਰੀਆਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪੂਰੇ ਇਲਾਕਾ ਵਾਸੀ ਨੇ ਜਿਹੜੇ ਇਸ ਗੱਲ ਨੂੰ ਲੈ ਕੇ ਹੱਥ ਜੋੜ ਕੇ ਅਪੀਲ ਵੀ ਕਰਦੇ ਨਜ਼ਰ ਆ ਰਹੇ ਨੇ। ਤਾਂ ਦੂਰੋਂ ਦੂਰੋਂ ਪਾਣੀ ਭਰ ਕੇ ਲੈ ਬਿਲਕੁਲ ਦੂਰੋਂ ਦੂਰੋਂ ਪਾਣੀ ਭਰ ਕੇ ਜਿਹੜੀਆਂ ਔਰਤਾਂ ਨੇ ਤੇ ਬੱਚੇ ਨੇ ਪਾਣੀ ਭਰ ਕੇ ਲੈ ਕੇ ਆਉਂਦੇ ਨੇ ਤੇ ਪਰਿਵਾਰ ਦਾ ਕਿਸੇ ਮੁਸ਼ਕਲ ਤਰੀਕੇ ਦੇ ਨਾਲ ਗੁਜ਼ਾਰਾ ਕਰਦੇ ਨੇ। ਤਾਂ ਇਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਹੀ ਸੁਣ ਲਓ।
ਭਾਈ, ਕੀ ਗੱਲਬਾਤ ਕੀ ਹੋਈ, ਤੁਸੀਂ ਸਾਰੇ ਇਕੱਠੇ ਹੋਏ ਇਸ ਤਰ੍ਹਾਂ?
ਸਰ ਜੀ, ਅਸੀਂ ਇੱਥੇ ਤਾਂ ਕਰਕੇ ਇਕੱਠੇ ਹੋਏ ਆ। ਅੱਜ ਤਿੰਨ ਦਿਨ ਹੋ ਗਿਆ, ਨਾ ਬੱਤੀ ਨਾ ਪਾਣੀ। ਇੰਨੀ ਮੁਸ਼ਕਲ ਅਸੀਂ ਆਪਣੇ ਘਰਾਂ 'ਚ ਗੁਜ਼ਾਰਾ ਕਰਨ, ਨਿੱਕੇ ਨਿੱਕੇ ਬੱਚੇ ਗਰਮੀਆਂ ਦੇ ਵਿੱਚ ਵੇਖ ਕਿਸ ਤਰ੍ਹਾਂ ਡੇ ਨੇ ਹੈਂ। ਅੱਜ ਤਿੰਨ ਦਿਨ ਹੋ ਗਏ, ਪਾਣੀ ਤੋਂ ਬਗੈਰ ਅਸੀਂ ਗੁਜ਼ਾਰਾ ਕਰਨ ਡੇ ਆ। ਕਿਸ ਤਰ੍ਹਾਂ ਹੀ ਕਰੀਏ ਗੁਜ਼ਾਰਾ?
ਵੇਖਿਆ ਗਿਆ ਕਿ ਪਾਣੀ ਔਰਤ ਜਾਣੀ ਕਿ ਕਾਫੀ ਦੂਰ ਤੋਂ ਲੈ ਕੇ ਆ ਰਹੀ।
ਕਿੰਨੇ ਕਿੰਨੇ ਦੂਰੋਂ ਜਾ ਕੇ ਤਰਲਿਆਂ ਨਾਲ ਪਾਣੀ ਲਿਆਣ ਡੇ ਆ। ਕਦੀ ਕਿਸੇ ਦੇ ਘਰੋਂ ਲਿਆਂਦੇ, ਕੋਈ ਕਿਸੇ ਦੇ ਘਰੋਂ ਲਿਆਂਦੇ, ਕੋਈ ਸੁਣਾਈ ਨਹੀਂ ਕਰਨ ਡਿਆ ਸਾਡੀ।
ਤੁਸੀਂ ਕੋਈ ਸ਼ਿਕਾਇਤ ਕੀਤੀ ਬਿਜਲੀ ਬੋਰਡ?
ਸ਼ਿਕਾਇਤ ਗਏ ਬਿਜਲੀ ਬੋਰਡ, ਸਾਰੇ ਆਪਣੇ ਆਹ ਬੰਦੇ ਸਾਡੇ ਗਏ ਨੇ, ਮਹੱਲੇ ਦੇ ਸਾਰੇ ਗਏ ਨੇ, ਬੁੱਢੀਆਂ ਗਈਆਂ ਨੇ, ਕਿਸੇ ਨੇ ਸੁਣਾਈ ਨਹੀਂ ਸਾਡੀ ਕੀਤੀ। ਆਂਦੇ ਨੇ, ਦੋ ਮਿੰਟ ਤਾਰ ਜੋੜਦੇ ਨੇ, ਪੰਜ ਮਿੰਟ ਬੱਤੀ ਦਿੰਦੇ, ਫੇਰ ਬੰਦ ਕਰ ਦਿੰਦੇ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਸੜਕ ਤੇ?
ਸਾਨੂੰ ਸਾਨੂੰ ਦੋ ਘੰਟੇ ਹੋ ਗਏ ਇੱਥੇ ਬੈਠੇ ਦੇ ਨੂੰ।
ਤੇ ਹੁਣ ਕੋਈ ਪ੍ਰਸ਼ਾਸਨ
ਕੋਈ ਨਾ ਬਿਜਲੀ ਘਰ ਜਾਈਏ ਤਾਂ ਅੱਗੋਂ ਬੋਲਦੇ ਨੇ, ਅਸੀਂ ਕੀ ਕਰੀਏ?
ਤੇ ਕਿੰਨਾ
ਸਾਡੀ ਸੁਣਾਈ ਨਹੀਂ ਹੋਣ ਡਈ ਕਿਤੇ ਵੀ।
ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ ਕੋਲ?
ਕੋਈ ਇੱਥੇ ਨਹੀਂ ਆਇਆ ਵੀ, ਨਾ ਸਾਨੂੰ ਕਿਸੇ ਨੇ ਆਣ ਕੇ ਪੁੱਛਿਆ ਵਾ, ਨਾ ਕਿਸੇ ਨੇ ਸਾਨੂੰ ਕਿਹਾ ਕਿ ਤੁਸੀਂ ਗਰਮੀ 'ਚ ਬੈਠੇ ਹੋ, ਕੀ ਗੱਲ ਆ ਕੀ ਨਹੀਂ। ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗੇ ਉਹ ਕਰਨੇ, ਸਾਨੂੰ ਬੱਤੀ ਚਾਹੀਦੀ, ਪਾਣੀ ਚਾਹੀਦਾ। ਬੱਚੇ ਨਿੱਕੇ ਨਿੱਕੇ ਨਹਾਉਣ ਧੋਣ ਤੋਂ ਬੈਠੇ ਨੇ, ਸਾਰਾ ਕੁਝ। ਅਸੀਂ ਰੋਟੀ ਪਾਣੀ ਵੀ ਤਾਂ ਹੀ ਪਕਾਵਾਂਗੇ ਜੇ ਪਾਣੀ ਹੋਏਗਾ ਤੇ।
ਆਪਣਾ ਪਹਿਲਾਂ ਕੀ ਹੈ ਜੀ?
ਮੇਰਾ ਨਾਮ ਰਮਨ ਕੁਮਾਰ।
ਹਾਂਜੀ, ਕੀ ਗੱਲਬਾਤ ਕੀ ਹੋਈ, ਸਾਰੇ ਇਕੱਠੇ ਹੋਏ?
ਵੇਖੋ ਜੀ, ਇਸ ਟਾਈਮ ਇਸ ਟਾਈਮ ਤੱਕ ਘੱਟੋ ਘੱਟ ਨਹੀਂ ਪੰਤਾਲੀ ਤੋਂ ਪੰਜਾਹ ਘੰਟੇ ਹੋ ਗਏ ਆ ਜਿਹੜੀ ਲਾਈਟ ਨਹੀਂ ਗਈ ਸਾਡੇ ਇਲਾਕੇ ਦੀ।
ਕਿਹੜਾ ਇਲਾਕਾ ਹੈ?
ਅਬ ਲੋਹਗੜ੍ਹ ਗੇਟ ਬਸਤੀ ਹਿੰਦੁਸਤਾਨੀ, ਔਰ ਪਤਾ ਨਹੀਂ ਕਿੰਨੀਆਂ ਕਿ ਕੰਪਲੇਨਾਂ ਪਾ ਲਈਆਂ, ਜਿਹੜਾ ਇਹਨਾਂ ਨੰਬਰ ਵੀ ਹੈ ਉੱਨੀ ਬਾਰਾਂ, ਕੋਈ ਸੁਣਵਾਈ ਨਹੀਂ ਹੈਗੀ। ਜੇ ਕਿ ਇਹ ਸੁਣਵਾਈ ਕਰਦੇ ਵੀ ਹੈ, ਕੋਈ ਤਾਰ ਗਾਂਢਾ ਤੋਪਾ ਲਾਉਂਦੇ ਹੈ, ਉਹਨੂੰ ਸਹੀ ਕਰਦੇ ਹੈ। ਉਹ ਟਰਾਂਸਫਾਰਮ ਬਹੁਤ ਪੁਰਾਣਾ ਵਾ, ਖਸਤਾ ਹਾਲਤ ਦੇ ਵਿੱਚ ਹੈ। ਇਹ ਜਿਹੜੀ ਵੀ ਇਹ ਜੇ ਕਾਰਵਾਈ ਪਾਉਂਦੇ ਆ, ਥੋੜੀ ਦੇਰ ਬਾਅਦ, ਪੰਜਾਂ ਮਿੰਟਾਂ ਬਾਅਦ, ਦਸਾਂ ਮਿੰਟਾਂ ਬਾਅਦ, ਘੰਟੇ ਤੱਕ ਉਹ ਫਿਰ ਉੱਡ ਜਾਂਦੀ ਹੈ। ਇਹ ਕਰਦੇ ਕਰਦੇ ਘੱਟੋ ਘੱਟ ਅੱਜ ਦੂਸਰਾ ਦਿਨ ਹੈ ਸਾਨੂੰ ਇੱਥੇ, ਤੇ ਕੋਈ ਸਾਡੀ ਸੁਣਵਾਈ ਨਹੀਂ ਹੈਗੀ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ,
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਤੁਹਾਡੇ ਸਾਹਮਣੇ ਆ, ਵੇਖੋ ਕਿੰਨੀਆਂ ਬੀਬੀਆਂ, ਪੂਰਾ ਮਹੱਲਾ ਸਾਡਾ। ਜੋ ਵੀ ਤੋਂ ਬਗੈਰ ਤੁਸੀਂ ਆਪ ਹੀ ਆਈਡੀਆ ਲਾ ਸਕਦੇ ਹੋ ਬੰਦੇ ਦਾ ਜੀਵਨ ਕਿਹੋ ਜਿਹਾ ਹੋਏਗਾ। ਨਾ ਘਰ ਲਾਈਟ ਹੈ, ਨਾ ਪਾਣੀ ਹੈ।
electricity ਦੀ ਪ੍ਰੋਬਲਮ ਆ ਰਹੀ ਹੈ ਇੱਥੇ ਹਿੰਦੁਸਤਾਨ ਬਸਤੀ 'ਚ। ਕੋਈ ਸੀਨੀਅਰ ਅਫਸਰਾਂ ਨੇ ਨੋਟਿਸ ਲਿਆਤਾ ਇਹਨਾਂ ਦੇ ਐਸਸੀ 'ਚ ਤੇ ਐਕਸੀਅਨ ਦੇ ਨੋਟਿਸ 'ਚ, ਜੋ ਵੀ ਕਹਿਣਗੇ।
ਲੋਕਾਂ ਨੂੰ ਕਹਿ ਰਿਹਾ, ਲੋਕਾਂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਕਿਉਂਕਿ ਪਿਛਲੇ ਤਿੰਨ ਦਿਨ ਤੋਂ ਲਾਈਟ ਨਹੀਂ ਆ ਰਹੀ।
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਸਾਨੂੰ ਨਹੀਂ ਪਤਾ ਲੱਗਾ, ਅਸੀਂ ਆ ਗਏ ਹਾਂ ਜੀ।